ਦਿਮਾਗ 'ਚ ਫਰੂਕੀ ਸਾਹਿਬ ਮੇਰੇ ਕੋਲ ਨਾ ਜਦੋਂ ਵੀ ਸ਼ੂਗਰ ਦੀ ਕੋਈ ਗੱਲ ਕਰਦਾ ਹੈ, ਅਗਲਾ ਕਹਿੰਦਾ, "ਡਾਕਟਰ ਸਾਹਿਬ, ਜਾਮਣਾਂ ਖਾ ਲਾਂ? ਡਾਕਟਰ ਸਾਹਿਬ, ਕਰੇਲਾ ਦਾ ਜੂਸ ਪੀ ਲਾਂ?"
ਹਾਂਜੀ।
ਪੀ ਲੈ ਭਾਈ, ਕਿੰਨਾ ਕੁ ਪੀ ਲੇਗਾ? ਮੈਂ ਤਾਂ ਕਹਿ ਨਹੀਂ ਸਕਦਾ ਵੀ ਭਾਈ ਤੂੰ ਕਿੱਲੋ ਕਰੇਲੇ ਖਾ ਲੈ, ਉਹ ਖਾ ਲੂਗਾ? ਕੋਈ ਨਹੀਂ ਖਾਏਗਾ। ਮੈਂ ਕਹਾਂ, ਬਾਈ ਐਂ ਕਰ, ਰੋਜ਼ ਕਿੱਲੋ ਜਾਮਣ ਖਾ ਲੈ। ਉਹ ਕਹੇ, ਬਾਈ ਕਮਲਾ ਹੋਇਆ ਤੂੰ ਯਾਰ, ਕਿੱਲੋ ਜਾਮਣ ਕੌਣ ਖਾ ਲੇਗਾ? ਨਹੀਂ ਖਾਏਗਾ। ਜੇ ਮੈਂ ਕਹਿੰਦਾ ਕਿੱਲੋ ਸੰਗਤਰੇ ਖਾ ਲੈ, ਉਹ ਵੀ ਨਹੀਂ ਮੰਨੇਗਾ, ਜਾਂ ਦਰਜਨ ਸੰਗਤਰਿਆਂ ਦੀ ਖਾ ਲੈ, ਨਹੀਂ ਮੰਨੇਗਾ। ਨਿੰਬੂ ਹੈ, ਮੈਂ ਕਹਾਂ ਐਂ ਕਰ, ਕਿੱਲੋ ਨਿੰਬੂ ਦਾ ਰਸ ਪੀ ਲੈ। ਉਹ ਮੈਨੂੰ ਕਹੂਗਾ, ਤੂੰ ਪਾਗਲ ਹੋ ਗਿਆ, ਮੈਂ ਤੈਨੂੰ ਕਿੱਲੋ ਜਾਮਣਾਂ ਖਵਾਉਣੇ ਆ। ਤੁਸੀਂ ਹੱਸਣ ਲੱਗ ਗਏ ਵੀ ਇਹ ਕੀ ਕਹਿ ਰਹੇ ਹੋ, ਵੀ ਅੱਜ ਤੁਹਾਨੂੰ ਕਰੇਲੇ ਖਵਾਵਾਂ। ਸਾਡੇ ਭੈਣਾਂ ਭਰਾਵਾਂ ਵਾਸਤੇ ਉਹ ਕਾਲੀ ਜੀਰੀ ਰੱਖੀ ਹੈ, ਬਦਾਮ ਰੱਖੇ ਹੈ, ਕਾਲੀ ਮਿਰਚ ਰੱਖੀ ਹੈ, ਕਾਲੀ ਜੀਰੀ ਰੱਖੀ ਹੈ, ਅੰਬਾ ਹਲਦੀ ਰੱਖੀ ਹੈ। ਇਹ ਸਾਰੀਆਂ ਚੀਜ਼ਾਂ ਦਾ ਅਰਕ ਕੱਢ ਕੇ, ਐਕਸਟ੍ਰੈਕਟ ਕੱਢ ਕੇ, ਅੱਛਾ, ਇੱਕ ਬੂੰਦ ਚ ਪਰੋ ਲਿਆ। ਗਾਗਰ ਚ ਸਾਗਰ ਸਮਾਤਾ।
ਠੀਕ ਹੈ।
ਠੀਕ ਹੈ, ਉਹ ਚੀਜ਼ ਆਪਾਂ ਉਹ ਤੁਹਾਨੂੰ ਇਹ ਬਣਾਤੀ ਹੈ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਪੂਰੀ ਹਕੀਕਤ ਟੀਵੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਦਿਮਾਗ 'ਚ ਫਰੂਕੀ ਸਾਹਿਬ ਮੇਰੇ ਕੋਲ ਨਾ ਜਦੋਂ ਵੀ ਸ਼ੂਗਰ ਦੀ ਕੋਈ ਗੱਲ ਕਰਦਾ ਹੈ, ਅਗਲਾ ਕਹਿੰਦਾ, "ਡਾਕਟਰ ਸਾਹਿਬ, ਜਾਮਣਾਂ ਖਾ ਲਾਂ?" ਮੈਂ ਖਾ ਲੈ। ਡਾਕਟਰ ਸਾਹਿਬ, ਕਰੇਲਾ ਦਾ ਜੂਸ ਪੀ ਲਾਂ?
ਹਾਂਜੀ।
ਪੀ ਲੈ ਭਾਈ, ਕਿੰਨਾ ਕੁ ਪੀ ਲੇਗਾ?
ਠੀਕ ਹੈ।
ਮਨਾ ਤਾਂ ਕਿਸੇ ਨੂੰ ਕਰ ਸਕਦੇ ਕਿ ਸਾਰੀ ਚੀਜ਼ਾਂ ਫਾਇਦੇਮੰਦ ਨੇ।
ਠੀਕ ਹੈ, ਸ਼ੂਗਰ ਦੀ ਸਾਰੀਆਂ ਚੀਜ਼ਾਂ
ਸਾਰੀਆਂ ਚੀਜ਼ਾਂ ਫਾਇਦੇਮੰਦ ਹੈ। ਮੈਂ ਤਾਂ ਕਹਿ ਨਹੀਂ ਸਕਦਾ ਵੀ ਭਾਈ ਤੂੰ ਕਿੱਲੋ ਕਰੇਲੇ ਖਾ ਲੈ, ਉਹ ਖਾ ਲੂਗਾ? ਕੋਈ ਨਹੀਂ ਖਾਏਗਾ।
ਕਿੱਲੋ ਕਰੇਲੇ, ਕਰੇਲੇ।
ਮੈਂ ਉਹੀ ਕਹਿ ਰਿਹਾ ਨਾ ਵੀ ਕਿੱਲੋ ਕਰੇਲੇ ਖਾ ਲੈ, ਨਹੀਂ ਕੋਈ ਖਾਏਗਾ। ਜੇ ਮੈਂ ਕਹਾਂ ਬਾਈ ਐਂ ਕਰ, ਰੋਜ਼ ਕਿੱਲੋ ਜਾਮਣ ਖਾ ਲੈ, ਉਹ ਕਹੇ, ਬਾਈ ਕਮਲਾ ਹੋਇਆ ਤੂੰ ਯਾਰ, ਕਿੱਲੋ ਜਾਮਣ ਕੌਣ ਖਾ ਲੇਗਾ? ਨਹੀਂ ਖਾਏਗਾ। ਜੇ ਮੈਂ ਕਹਿੰਦਾ ਕਿੱਲੋ ਸੰਗਤਰੇ ਖਾ ਲੈ, ਉਹ ਵੀ ਨਹੀਂ ਮੰਨੇਗਾ, ਜਾਂ ਦਰਜਨ ਸੰਗਤਰਿਆਂ ਦੀ ਖਾ ਲੈ, ਨਹੀਂ ਮੰਨੇਗਾ। ਨਿੰਬੂ ਹੈ, ਮੈਂ ਕਹਾਂ ਐਂ ਕਰ, ਕਿੱਲੋ ਨਿੰਬੂ ਦਾ ਰਸ ਪੀ ਲੈ। ਉਹ ਮੈਨੂੰ ਕਹੂਗਾ, ਤੂੰ ਪਾਗਲ ਹੋ ਗਿਆ, ਹਨਾ? ਇਹੀ ਕਹੇਗਾ ਨਾ?
ਬਿਲਕੁਲ ਇਹੀ ਕਹੇਗਾ।
ਤੇ ਪਿਆਜ਼, ਮੈਂ ਕਹਾਂ ਬਾਈ ਕਿੱਲੋ ਪਿਆਜ਼ ਖਾ ਲੈ, ਉਹ ਵੀ ਕਹੇਗਾ, ਯਾਰ ਤੂੰ ਕਿਹੋ ਜਿਹੇ ਮਜ਼ਾਕ ਕਰਦਾ ਹੈ? ਮੈਂ ਤਾਂ ਤੈਨੂੰ ਕੀ ਗੱਲ ਪੁੱਛੀ ਹੈ, ਤੂੰ ਮੈਨੂੰ ਕੁਝ ਹੋਰ ਹੀ ਦੱਸਣ ਲੱਗ ਗਿਆ। ਇਸ ਕਰਕੇ ਮੈਂ ਅੱਜ ਜਿਹੜੇ ਤੁਹਾਨੂੰ, ਤਾਂ ਹੀ ਮੈਂ ਤੁਹਾਨੂੰ ਆਉਂਦੇ ਸਵਾਲ ਕਰਿਆ ਵੀ ਫਰੂਕੀ ਸਾਹਿਬ, ਮੈਂ ਤੁਹਾਨੂੰ ਕਿੱਲੋ ਜਾਮਣਾਂ ਖਵਾਉਣੇ ਆ, ਤੁਸੀਂ ਹੱਸਣ ਲੱਗ ਗਏ ਵੀ ਇਹ ਕੀ ਕਹਿ ਰਹੇ ਹੋ, ਵੀ ਅੱਜ ਤੁਹਾਨੂੰ ਕਰੇਲੇ ਖਵਾਵਾਂ। ਅਸੀਂ ਜਿਹੜੀਆਂ ਚੀਜ਼ਾਂ ਸ਼ੂਗਰ ਦੇ ਵਾਸਤੇ, ਸਾਡੇ ਭੈਣਾਂ ਭਰਾਵਾਂ ਵਾਸਤੇ ਉਹ ਕਾਲੀ ਜੀਰੀ ਰੱਖੀ ਹੈ, ਬਦਾਮ ਰੱਖੇ ਹੈ, ਕਾਲੀ ਮਿਰਚ ਰੱਖੀ ਹੈ, ਕਾਲੀ ਜੀਰੀ ਰੱਖੀ ਹੈ, ਅੰਬਾ ਹਲਦੀ ਰੱਖੀ ਹੈ।
ਠੀਕ ਹੈ।
ਠੀਕ ਹੈ, ਇਹ ਸਾਰੀਆਂ ਚੀਜ਼ਾਂ ਦਾ ਅਰਕ ਕੱਢ ਕੇ, ਐਕਸਟ੍ਰੈਕਟ ਕੱਢ ਕੇ, ਅੱਛਾ, ਇੱਕ ਬੂੰਦ ਚ ਪਰੋ ਲਿਆ। ਗਾਗਰ ਚ ਸਾਗਰ ਸਮਾਤਾ।
ਠੀਕ ਹੈ।
ਠੀਕ ਹੈ, ਉਹ ਚੀਜ਼ ਆਪਾਂ ਉਹ ਤੁਹਾਨੂੰ ਇਹ ਬਣਾਤੀ ਹੈ। ਅੱਛਾ। ਇਹਦੇ ਵਿੱਚ ਜਿੰਨੀਆਂ ਆਹ ਸਾਰੀ ਜੜੀ ਬੂਟੀਆਂ ਮੈਂ ਰੱਖੀ ਬੈਠਾ ਹਾਂ, ਹਾਂਜੀ, ਠੀਕ ਹੈ, ਉਹਦਾ ਇਹ ਅਰਕ ਬਣਾ ਲਿਆ।
ਅੱਛਾ, ਕੀ ਫਾਇਦਾ ਕਰਦਾ ਜੀ?
ਇਹ ਸ਼ੂਗਰ ਦੇ ਮਰੀਜ਼ਾਂ ਲਈ। ਇਹ ਸੀ ਬਕਥੋਰਨ ਆ ਜਿਹੜਾ, ਇਹਦਾ ਵੀ ਅਸੀਂ ਐਸੈਂਸ਼ੀਅਲ ਆਇਲ, ਤੇਲ ਕੱਢ ਕੇ ਇਹਦੇ ਵਿੱਚ ਸਮਾਇਆ ਹੋਇਆ, ਪਾਇਆ ਹੋਇਆ।
ਠੀਕ ਹੈ। ਠੀਕ ਹੈ।
ਠੀਕ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਸਤਿਕਾਰਯੋਗ ਨੇ ਨਰਿੰਦਰ ਮੋਦੀ ਜੀ, ਉਹਦਾ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ ਹੈ।
ਇਹਦਾ ਸੀ ਬਕਥੌਰਨ ਦਾ।
ਸੀ ਬਕਥੌਰਨ, ਸੀ ਬਕਥੌਰਨ, ਸੀ ਬਕਥੌਰਨ। ਉਹ ਕਹਿੰਦੇ ਵੀ ਇਹਦੇ ਤੋਂ ਜਿੰਨੀਆਂ ਵੀ ਦਵਾਈਆਂ ਬਣੀਆਂ ਨੇ ਜਾਂ ਬਣ ਰਹੀਆਂ ਨੇ, ਸਾਰੀਆਂ ਫਾਇਦੇਮੰਦ। ਸੀ ਬਕਥੌਰਨ ਦਾ ਵੀ ਜਿਹੜਾ ਤੇਲ ਹੈ, ਉਹ ਕੱਢ ਕੇ ਇਹਦੇ ਚ ਪਾਇਆ ਹੋਇਆ।
ਕੀ ਬਾਤ।
ਪਹਿਲੇ ਨੰਬਰ ਤੇ ਸਾਡਾ ਇਹੀ ਪਾਇਆ ਹੋਇਆ।
ਠੀਕ ਹੈ।
ਉਸ ਤੋਂ ਬਾਅਦ ਗੋਜੀ ਬੇਰੀ ਦਾ ਤੇਲ ਹੈ।
ਠੀਕ ਹੈ।
ਠੀਕ ਹੈ, ਕਰੇਲੇ ਦਾ ਤੇਲ ਆ ਗਿਆ, ਇਹ ਕਰੇਲੇ ਦਾ ਤੇਲ ਹੈ।
ਠੀਕ ਹੈ।
ਠੀਕ ਹੈ, ਖੁਰਾਜਾਨੀ ਜਮੈਣ ਦਾ ਤੇਲ ਹੈ।
ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਅੰਬਾ ਹਲਦੀ ਦਾ ਤੇਲ ਹੈ।
ਠੀਕ ਹੈ।
ਠੀਕ ਹੈ ਜੀ, ਤੇ ਜੀ ਦਾਲ ਚੀਨੀ ਦਾ ਤੇਲ ਹੈ।
ਠੀਕ ਹੈ।
ਬਦਾਮਾਂ ਦਾ ਤੇਲ ਹੈ। ਕਾਲੀ ਮਿਰਚ ਦਾ ਤੇਲ ਹੈ।
ਠੀਕ ਹੈ।
ਠੀਕ ਹੈ ਜੀ, ਅੰਗੂਰ ਦਾ ਤੇਲ ਹੈ। ਠੀਕ ਹੈ ਜੀ।
ਅੰਗੂਰਾਂ ਦਾ ਵੀ ਤੇਲ ਪਾਇਆ ਹੋਇਆ?
ਅੰਗੂਰ ਦਾ ਤੇਲ ਹੈ।
ਇਹਦਾ ਵੀ ਤੇਲ ਨਿਕਲ ਜਾਂਦਾ?
ਤਾਂ ਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਉਹ ਆਪਾਂ ਇੱਕ ਚੀਜ਼
ਅਸੀਂ ਤਾਂ ਇਹ ਸਮਝਦੇ ਸੀ ਇਕੱਲਾ ਸਰੋਂ ਦਾ ਹੀ ਤੇਲ ਨਿਕਲਦਾ।
ਨਾ, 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 ਅੰਗੂਰ ਦਾ ਤੇਲ ਵੀ ਨਿਕਲਦਾ ਹੈ, ਇਹਦਾ ਵੀ, ਸੰਤਰੇ ਦਾ ਵੀ ਤੇਲ ਹੈ, ਨਿੰਬੂ ਦਾ ਤੇਲ ਹੈ, ਪਿਆਜ਼ ਦਾ ਤੇਲ ਹੈ।
ਠੀਕ ਹੈ।
ਉਸ ਤੋਂ ਬਾਅਦ ਬਦਾਮ ਦਾ, ਸੰਤਰੇ ਦਾ, ਪਿਆਜ਼ ਦਾ, ਕਲਾਊਡਬੇਰੀ ਹੈ, ਜਾਮਣ ਦਾ ਤੇਲ ਹੈ। ਇਹ ਸਾਰੀ ਜਿਹੜੀ ਜਿੰਨੀਆਂ ਵੀ ਚੀਜ਼ਾਂ ਕੁਦਰਤ ਨੇ ਦਿੱਤੀਆਂ ਹੋਈਆਂ, ਅਸੀਂ ਸਾਰਾ ਇਹਦਾ ਤੇਲ ਕੱਢ ਕੇ, ਕਢਵਾ ਕੇ ਤੇ ਉਹ ਇਹਦੇ 'ਚ ਸਮਾਇਆ ਹੋਇਆ ਹੈ।
ਠੀਕ ਹੈ। ਕੀ ਬਾਤ।
ਇਹ 17 18 ਜੜੀ ਬੂਟੀਆਂ ਦਾ ਜਿਹੜਾ ਐਕਸਟ੍ਰੈਕਟ ਤੇਲ ਹੈ, ਸ਼ੂਗਰ ਦੇ ਭੈਣ ਭਰਾਵਾਂ ਵਾਸਤੇ ਇਹ ਤਿਆਰ ਕੀਤਾ ਗਿਆ।
ਠੀਕ ਹੈ।
ਹਾਂ, ਇਹ ਕੀ ਕਰਦੇ ਆ, ਅਸੀਂ ਮਾਰਕੀਟ ਦੇ ਵਿੱਚੋਂ ਦਵਾਈਆਂ ਤਾਂ ਬਹੁਤ ਲਈ ਜਾਂਦੇ ਆ, ਅੰਗਰੇਜ਼ੀ ਦਵਾਈਆਂ ਲੈ ਲੈ ਕੇ ਜੇ 100 ਡਾਕਟਰ 100 mg ਤੋਂ ਸ਼ੁਰੂ ਕਰਦਾ ਤਾਂ ਉਹ ਇਨਸੂਲਿਨ ਤੱਕ ਪਹੁੰਚ ਜਾਂਦਾ ਹੈ। 100 ਤੋਂ 150, 200, 250, 500, 1000 mg, ਉਸ ਤੋਂ ਬਾਅਦ ਫਿਰ ਇਨਸੂਲਿਨ ਚੱਲ ਪੈਂਦੀ ਹੈ।
ਠੀਕ ਹੈ।
ਕਿਉਂ ਅਸੀਂ ਬਾਹਰੋਂ ਤਾਂ ਇਨਸੂਲਿਨ ਲਈ ਜਾਂਦੇ ਆ, ਸਰੀਰ ਦਾ ਤਾਂ ਜ਼ੋਰ ਲੱਗਣ ਹੀ ਨਹੀਂ ਦਿੰਦੇ। ਸਰੀਰ ਦਾ ਜ਼ੋਰ ਲੱਗਦਾ ਨਹੀਂ, ਇਨਸੂਲਿਨ ਬਣਾਉਂਦੀ ਨਹੀਂ।
ਪੈਂਕਰੀਅਸ ਐਕਟਿਵ
ਪੈਂਕਰੀਆ ਐਕਟੀਵੇਟ ਨਹੀਂ ਹੁੰਦੀ। ਅਸੀਂ ਉਹ ਚੀਜ਼ਾਂ ਨੂੰ ਤਿਆਰ ਕਰਕੇ ਪੈਂਕਰੀਆ ਨੂੰ ਐਕਟੀਵੇਟ ਕਰਨ ਵਾਸਤੇ ਇਹ ਇੱਕ ਸਾਗਰ ਦੇ ਵਿੱਚ ਗਾਗਰ ਸਮਾਤੀ।
ਠੀਕ ਹੈ।
ਠੀਕ ਹੈ ਜੀ। ਇਹਨੂੰ ਕੀ ਹੈ, ਤੁਸੀਂ ਕੀ ਕਰਨਾ, ਸਵੇਰੇ 3 ਬੂੰਦਾਂ ਖਾਲੀ ਪੇਟ ਜੀਭ ਤੇ ਸਿੱਟੋ, ਉੱਪਰ ਦੀ ਗਰਮ ਪਾਣੀ ਦਾ ਗਲਾਸ ਪੀਓ। ਠੀਕ ਹੈ, 1 ਘੰਟਾ ਕੁਝ ਖਾਣਾ ਪੀਣਾ ਨਹੀਂ। ਉਸ ਤੋਂ ਬਾਅਦ ਸਾਰਾ ਦਿਨ ਕੁਝ ਜੋ ਮਰਜ਼ੀ ਖਾਂਦੇ ਪਏ ਰਹੋ, ਮਿੱਠੇ ਤੋਂ ਥੋੜਾ ਜਿਹਾ ਪਰਹੇਜ਼ ਰੱਖੋ, ਪਰ ਮਿੱਠਾ ਛੱਡਣਾ ਨਹੀਂ ਚਾਹੁੰਦੇ।
ਠੀਕ ਹੈ।
ਦੁਨੀਆ ਉਹ ਮੈਨੂੰ ਕਹਿੰਦੇ, ਪ੍ਰਧਾਨ ਜੀ, ਸਾਨੂੰ ਤਾਂ ਉਹ ਚੀਜ਼ ਦੇ ਜਿਹਦੇ ਨਾਲ ਅਸੀਂ ਮਿੱਠੇ ਖਾਂਦੇ ਰਹੀਏ। ਮਿੱਠੇ ਵਾਲਾ ਕੰਮ ਵੀ ਸਾਡਾ ਚੱਲਦਾ ਰਹੇ।
ਠੀਕ ਹੈ।
ਸ਼ੂਗਰ ਵੀ ਚੱਲਦਾ ਰਹੇ।
ਮਾੜਾ ਮੋਟਾ ਮਿੱਠਾ ਚੱਲਦਾ ਰਹੇ। ਠੀਕ ਹੈ।
ਪਰ ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਪੈਂਕਰੀਆ ਨੂੰ ਐਕਟੀਵੇਟ ਕਰ ਲਓ। ਜਦੋਂ ਤੁਹਾਡੀ ਇਨਸੂਲਿਨ ਬਣਨ ਲੱਗ ਗਈ, ਤੁਹਾਡੀ ਦੂਜੀ ਦਵਾਈ ਜਿਹੜੀ ਅੰਗਰੇਜ਼ੀ ਦਵਾਈ ਹੈ, ਉਹਦੀ ਆਪਾਂ ਦਿਨੋਂ ਦਿਨ ਦਿਨੋਂ ਦਿਨ ਡੋਜ਼ ਘਟਾ ਦਿੰਦੇ ਆ।
ਫਿਰ
ਡੋਜ਼ ਘਟਾ ਕੇ ਹੌਲੀ ਹੌਲੀ ਬੰਦ ਹੋ ਜਾਂਦੀ ਹੈ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੈਠੇ ਆ ਜਿਨ੍ਹਾਂ ਦੀ ਇਨਸੂਲਿਨ ਦੇ ਇੰਜੈਕਸ਼ਨ ਲੱਗਦੇ ਸੀ।
ਠੀਕ ਹੈ।
ਉਹ ਡੋਜ਼ ਘਟਦੇ ਘਟਦੇ ਦਵਾਈ ਤੇ ਆ ਗਏ, ਦਵਾਈ ਤੋਂ ਬਾਅਦ ਗੋਲੀ ਵੀ ਬੰਦ ਹੋ ਗਈ। ਮੈਂ ਆਪਣੀ ਬੰਦ ਕੀਤੀ। ਇਸ ਕਰਕੇ ਮੈਨੂੰ ਇਹਦੇ ਤੇ ਪੂਰਾ ਭਰੋਸਾ ਹੈ। 2 ਬੂੰਦਾਂ ਸ਼ਾਮ ਨੂੰ।
ਠੀਕ ਹੈ।
ਸ਼ਾਮ ਨੂੰ ਖਾਣਾ ਖਾਣ ਤੋਂ ਘੰਟਾ ਪਹਿਲਾਂ ਲੈ ਲਓ।
ਠੀਕ ਹੈ।
ਬਸ ਤੁਹਾਡੀ ਪੈਂਕਰੀਆ ਐਕਟੀਵੇਟ ਹੋ ਜਾਊਗੀ। ਉਸ ਤੋਂ ਬਾਅਦ ਸ਼ੂਗਰ ਤੁਹਾਡੀ ਨਾਰਮਲ ਹੁੰਦੀ ਜਾਏਗੀ। ਤੁਹਾਡੇ ਸਰੀਰ ਦੀਆਂ ਲੱਤਾਂ ਦਰਦ ਕਰਦੀਆਂ ਉਹ ਹਟ ਜਾਣਗੀਆਂ, ਸਰੀਰ ਦੀ ਕਮਜ਼ੋਰੀ ਦੂਰ ਹੋ ਜਾਊਗੀ। ਉਸ ਤੋਂ ਬਾਅਦ ਕਈ ਮਰੀਜ਼ਾਂ ਦੇ ਸ਼ੂਗਰ ਕਾਰਨ ਜੋੜ ਦਰਦ ਕਰਨ ਲੱਗ ਜਾਂਦੇ ਆ। ਉਹ ਕਹਿੰਦਾ ਬਾਈ ਮੋਢੇ ਜਾਮ ਹੋ ਗਏ, ਆਹ ਮੋਢੇ ਜਾਮ ਹੋ ਗਏ, ਗੋਡੇ ਜਾਮ ਹੋ ਗਏ, ਉਹਦੇ ਵਾਸਤੇ ਅਸੀਂ ਫਿਰ ਇਹ ਜਿਹੜਾ ਗਰੀਸ ਹੈ ਉਹ ਤਿਆਰ ਕੀਤਾ ਗਾ।
ਓਕੇ, ਗੋਡਿਆਂ ਦਾ ਗਰੀਸ।
ਸ਼ੂਗਰ ਵਾਲੇ ਮਰੀਜ਼ਾਂ ਦੇ ਖਾਸ ਕਰਕੇ।
ਅੱਛਾ।
ਉਹਨਾਂ ਦੇ ਵੀ ਗੋਡੇ ਮੋਢੇ ਜਾਮ ਹੁੰਦੇ ਆ।
ਠੀਕ ਹੈ।
ਅਸੀਂ ਉਹਦੀ ਇਹਦੇ ਨਾਲ ਮਾਲਸ਼ ਕਰਦੇ ਆ, ਮਸਾਜ ਕਰਦੇ ਆ। ਉਹ ਪਹਿਲੇ ਦਿਨ ਤੇ ਮੈਨੂੰ ਕਹਿਣ ਲੱਗ ਜਾਂਦਾ, ਬਾਈ ਜੀ ਗੱਲ ਹੀ ਬਣ ਗਈ। ਮੈਂ ਬਾਈ ਜਦੋਂ ਮੇਰੇ ਕੋਲ ਆਉਂਦਾ, ਬਾਈ ਜੀ ਬਾਂਹ ਨਹੀਂ ਤਾਂਹ ਚੱਕੀ ਜਾਂਦੀ। ਮੇਰੇ ਪਿੱਛੇ ਜਿਹੜਾ ਮੇਰਾ ਸਟਾਫ ਆ, ਲੇਡੀਜ਼ ਜਾਂ ਜੈਂਟਸ ਮੁੰਡੇ ਰੱਖੇ ਆ, ਉਹ ਜਦੋਂ ਮਾਲਸ਼ ਕਰਦੇ ਆ ਪਹਿਲੇ ਦਿਨ ਹੀ ਬਾਂਹ ਐ ਘੁਮਾ ਕੇ ਦਿਖਾਉਂਦਾ ਬਾਬਾ, ਕਹਿੰਦਾ ਯਾਰ ਆਹ ਤਾਂ ਕਮਾਲ ਹੀ ਹੋ ਗਈ। ਉਹਦੇ ਵਾਸਤੇ ਇਹ ਸਾਰੀਆਂ ਚੀਜ਼ਾਂ ਅਸੀਂ ਬਣਾਈਆਂ ਹੋਈਆਂ। ਤਾਂ ਹੀ ਤਾਂ ਅਸੀਂ ਤੁਹਾਨੂੰ ਫਰੂਕੀ ਸਾਹਿਬ ਮੈਂ ਕਹਿ ਰਿਹਾ ਸੀ ਵੀ ਆਹ ਚੀਜ਼ਾਂ ਖਾਓ, ਤੁਸੀਂ ਕਿਹਾ ਨਹੀਂ ਖਾ ਸਕਦੇ, ਪਰ ਮੈਂ ਤੁਹਾਨੂੰ ਕਹਿੰਦਾ ਆਹ ਲਓ, ਆਹ 5 ਬੂੰਦਾਂ ਤੁਸੀਂ ਡੇਲੀ ਲੈਣੀ ਹੈ, 450 ਡ੍ਰੌਪ ਹੈ, ਇਹ 3 ਮਹੀਨੇ ਇੱਕ ਸੀਸੀ ਚੱਲ ਜਾਂਦੀ ਹੈ।
ਠੀਕ ਹੈ।
3 ਮਹੀਨੇ ਸੀਸੀ ਚੱਲ ਜਾਂਦੀ ਹੈ ਤੇ ਤੁਸੀਂ ਇੱਕ ਵਾਰ ਇਹਨੂੰ ਵਰਤ ਕੇ ਦੇਖੋ, ਤੁਹਾਡੀ ਸ਼ੂਗਰ ਜ਼ਰੂਰ ਕੰਟਰੋਲ ਹੋਏਗੀ। ਬਾਈ ਮੈਨੂੰ ਕਹਿੰਦੇ ਬਾਈ ਸ਼ੂਗਰ ਖਤਮ ਹੋ ਜੂਗੀ? ਬਾਈ ਜੀ ਸ਼ੂਗਰ ਖਤਮ ਨਹੀਂ ਹੁੰਦੀ, ਸ਼ੂਗਰ ਕੰਟਰੋਲ ਹੁੰਦੀ ਹੈ।
ਠੀਕ ਹੈ।
ਠੀਕ ਹੈ, ਤੁਹਾਡੀ ਪੈਂਕਰੀਆ ਐਕਟੀਵੇਟ ਹੋ ਗਈ, ਇਨਸੂਲਿਨ ਬਣਨ ਲੱਗ ਗਈ, ਬਸ ਤੁਹਾਡੀ ਬਾਹਰ ਦੀ ਜਿਹੜੀ ਅਸੀਂ ਟੈਂਪਰੇਰੀ ਦਵਾਈ ਲੈ ਕੇ ਕੰਮ ਚਲਾਉਂਦੇ ਆ ਉਹ ਬੰਦ ਹੋ ਜਾਏਗਾ, ਤੁਹਾਡੀ ਨੈਚੁਰਲ ਇਨਸੂਲਿਨ ਬਣਨ ਲੱਗ ਜੇ। ਕਈ ਮੇਰੇ ਭਰਾਵਾਂ ਨੂੰ ਮੈਂ ਕਹਿੰਦਾ ਨਿਰਾਸ਼ ਨਾ ਹੋਣ ਤੇ ਮੇਰੇ ਕੋਲ ਪ੍ਰੋਡਕਟ ਰੱਖੇ ਹੋਏ ਆ।
ਠੀਕ ਹੈ।
ਉਹਨਾਂ ਨੂੰ ਮੈਂ ਨਿਰਾਸ਼ ਨਹੀਂ ਹੋਣ ਦਿੰਦਾ। ਸ਼ੂਗਰ ਕਰਕੇ ਜਿਹੜੀ ਕਮਜ਼ੋਰੀ ਆਈ ਹੁੰਦੀ ਹੈ ਨਾ, ਜਿਨਸੀ ਕਮਜ਼ੋਰੀ ਜਿਹੜੀ ਆਈ ਹੁੰਦੀ ਹੈ, ਉਹਨੂੰ ਵੀ ਆਪਾਂ ਦੂਰ ਕਰ ਦਈਦਾ। ਇਦਾਂ ਕਰਕੇ।
ਇੱਕ, ਦੋ, ਤਿੰਨ।
ਬਸ।
ਤਿੰਨ ਬੂੰਦਾਂ।
ਤਿੰਨ ਬੂੰਦਾਂ ਉੱਪਰ ਦੀ ਗਰਮ ਪਾਣੀ, ਨਿੱਘਾ ਜਿਹਾ ਗੁਣਗੁਣਾ ਜਿਹਾ ਪਾਣੀ ਪੀ ਲਓ। ਮਿੱਠਾ ਖਾਣ ਨੂੰ ਦਿਲ ਘੱਟ ਕਰੇਗਾ, ਪਰ ਮਿੱਠਾ ਖਾਂਦਾ ਰਹਿੰਦਾ। ਮੈਂ ਵੀ ਖਾ ਲੈਂਦਾ ਕਦੇ ਨਾ ਕਦੇ ਗੁਲਾਬ ਜਾਮਣ, ਮੈਂ ਵੀ ਜੇ ਕੋਈ ਪ੍ਰੋਗਰਾਮ ਹੁੰਦਾ ਮੈਂ ਖਾ ਲੈਂਦਾ ਹੁੰਦਾ ਗਾ, ਕੋਈ ਦਿੱਕਤ ਨਹੀਂ, ਪਰ ਬੇਫਿਕਰੀ ਆ। ਹੁਣ ਮੈਨੂੰ ਪਤਾ ਹੁਣ ਮੇਰੀ ਇਨਸੂਲਿਨ ਬਣਨ ਲੱਗ ਗਈ, ਮੈਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਮੇਰੇ ਭੈਣਾਂ ਭਰਾਵਾਂ ਨੂੰ ਸ਼ੂਗਰ ਤੋਂ ਘਬਰਾਉਣ ਦੀ ਲੋੜ ਨਹੀਂ, ਉਹ ਆਪਾਂ ਬੈਠੇ ਆ।